ਲੈ ਵੀ ਸੱਜਣੋ, ਵਲੌਗ ਦੀ ਕਰਨ ਲੱਗੇ ਆਪਾਂ ਸ਼ੁਰੂਆਤ। ਕੰਮ ਆਪਣਾ ਉਹੀ ਰੂਟੀਨ 'ਚ ਚੱਲੇ ਆ ਪੱਠਿਆਂ ਨੂੰ। ਪੁਰਾਣੇ ਝੋਨਿਆਂ ਨੂੰ ਪਦਾਨ ਪਾਈ ਜਾਂਦੇ ਲੋਕ, ਪਦਾਨ ਦੀ ਪੋਜੀਸ਼ਨ 'ਚ ਹੋ ਗਏ ਪੁਰਾਣੇ ਝੋਨੇ। ਨਵੀਆਂ ਬਾਸਮਤੀ ਤੇ ਮੱਕੀ ਵਾਲਾ ਛੱਬੀ ਲੱਗੀ ਜਾਂਦਾ। ਮੱਕੀ ਵਾਲਾ ਬਸ ਦੋ ਕੁ ਦਿਨਾਂ ਦਾ ਕੰਮ ਰਹਿ ਗਿਆ, ਖਿੱਚਤੇ ਲੋਕਾਂ ਨੇ ਮੱਕੀ ਵਾਲੇ ਵਾਹਣ ਵੀ। ਆਹ ਪੁਰਾਣੇ ਆ ਝੋਨੇ, ਇਹਨਾਂ ਨੂੰ ਤਾਂ ਪਦਾਨ ਵੀ ਪਾ ਤੀ ਇੱਕ ਇੱਕ ਵਾਰੀ ਲੋਕਾਂ ਨੇ। ਤੇ ਛੱਬੀ ਦੀ ਇੱਕ ਖਾਸੀਅਤ ਹੈ, ਜਦੋਂ ਬੂਟਾ ਲਾਤਾ ਨਾਲ ਦੀ ਨਾਲ ਚੱਲ ਪਿਆ, ਬਹੁਤ ਛੇਤੀ ਝੋਨਾ ਚੱਲਦਾ ਹੈ। ਕੋਈ ਬਾਸਮਤੀ ਖਿੱਚੀ ਆਉਂਦਾ, ਕੋਈ ਦੂਜਾ ਖਿੱਚੀ ਆਉਂਦਾ, ਲਾਈ ਜਾਂਦੇ। ਦੇਖੋ ਬਈ, ਮੌਸਮ ਬਹੁਤ ਵਧੀਆ ਬਣਿਆ ਪਿਆ, ਪਰ ਮੀਂਹ ਨਹੀਂ ਹਜੇ ਆ ਰਿਹਾ। ਪਹਿਲਾਂ ਜਦੋਂ ਮੱਕੀਆਂ ਵੱਢਣੀਆਂ ਸੀ ਉਦੋਂ ਡਰ ਬਹੁਤ ਲੱਗਦਾ ਜਦੋਂ ਮੀਂਹ ਵਾਰੀ ਵਾਰੀ ਆਉਂਦਾ ਸੀ। ਆਹ ਦੇਖ ਲਓ ਨੌਮਨੀ ਗੋਲਡ ਦਾ ਬਈ ਰਿਜ਼ਲਟ ਦਿਖਾਈਏ ਤੁਹਾਨੂੰ। ਇੱਥੇ ਬੰਦੇ ਨੇ ਨੌਮਨੀ ਗੋਲਡ ਮਾਰੀ ਆ ਤੇ ਖਤਮ ਹੀ ਕਰ ਦਿੱਤੀਆਂ ਐਡੀਆਂ ਐਡੀਆਂ ਦੋਗੀਆਂ ਗੰਦ ਦੀਆਂ। ਸਰਪਾ ਚੱਲ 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 ਚੱਲ। ਆਹ ਦੋਗੀਆਂ ਕਿੰਨੀਆਂ ਕਿੰਨੀਆਂ ਗੰਦ ਦੀਆਂ ਸੀ, ਨੌਮਨੀ ਗੋਲਡ ਨੇ ਜਮਾਂ ਥੱਲੇ ਬਹਾ ਦਿੱਤੀਆਂ। ਬਹੁਤ ਬੰਦੇ ਨੇ ਸਪਰੇਅ ਟਿਕਾ ਕੇ ਕੀਤੀ ਹੈ। ਆਹ ਲੱਗੀ ਜਾਂਦੇ ਆ, ਬਸ ਆਹ ਟੋਟੇ ਜਿਹੇ ਰਹਿ ਗਏ ਕਈ ਥਾਵਾਂ ਤੇ। ਦੋ ਦਿਨਾਂ ਝੋਨਾ ਹੋਰ ਲੱਗੂਗਾ ਤੇ ਨਿਬੇੜਤਾ ਕੰਮ। ਅੱਧ ਸਾਉਣ ਹੋ ਗਿਆ ਛੱਬੀ ਤੇ ਬਾਸਮਤੀ। ਬਾਸਮਤੀ ਐਤਕੀ ਜੰਪ ਵੀ ਮਾਰ ਸਕਦੀ ਆ, ਰੇਟ ਵੱਧ ਸਕਦੇ ਆ ਬਾਸਮਤੀ ਦੇ ਐਤਕੀ, ਬਾਕੀ ਤੇ ਕੁਦਰਤ ਦੱਸੂਗੀ। ਹੋਰ ਜੀ, ਨਿਭਾਤੀ ਡਿਊਟੀ ਫਿਰ ਟਾਈਮ ਨਾਲ ਹੀ। ਲੈ ਵੀ ਆਹ ਮੋਟਰ ਆ, ਇਹਦੇ ਛੇ ਬੋਰ ਕਰਤੇ, ਪਰ ਹਜੇ ਪਾਣੀ ਓਨਾ ਬਣਿਆ ਨਹੀਂ ਜਿੰਨਾ ਚਾਹੀਦਾ ਸੀ, ਕਿਉਂਕਿ ਤਿੰਨਾਂ ਬੋਰਾਂ ਨਾਲ ਵੀ ਇੰਨਾ ਪਾਣੀ ਤਾਂ ਬਣ ਜਾਂਦਾ। ਤੁਹਾਨੂੰ ਦਿਖਾਉਣੇ ਆ, ਹਜੇ ਗੱਲ ਬਣੀ ਨਹੀਂ। ਇਹਨੂੰ ਵਟਾ ਦੇਣਾ ਚਾਹੀਦਾ ਸੀ ਪਾਣੀ ਨੂੰ, ਜਿਹੜੇ ਹਿਸਾਬ ਨਾਲ ਦੇ ਛੇ ਬੋਰ ਆ। ਆਪਣੇ ਤਿੰਨਾਂ ਤਿੰਨਾਂ ਬੋਰਾਂ ਵਾਲੀਆਂ ਵਟਾ ਦੇਈ ਜਾਂਦੀਆਂ ਮੋਟਰਾਂ। ਪਾਣੀ ਵੇਖ ਲਓ ਸਾਡੇ ਉੱਤੇ ਆ। ਆਹ ਵੇਖ ਲਓ ਮੋਟਰ ਉੱਚੇ ਥਾਂ ਤੇ ਪਈ, ਉਹ ਫਰੈਕਸਵਾਲ ਦਿਸੀ ਜਾਂਦਾ। ਇਹ ਨਵੇਂ ਬੋਰ ਕੀਤੇ ਤਾਂ ਹੌਦੀ ਹੁਦੀ ਨਹੀਂ ਬਣਾਈ ਹਜੇ ਇਹਨਾਂ ਨੇ, ਹਜੇ ਟੋਏ ਵੀ ਨਹੀਂ ਭਰੇ ਇਹਨਾਂ ਨੇ ਤਾਂ।